ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਇੱਕ ਭੋਗ ਸੀਗਾ, ਸਿੱਖ ਪਰਿਵਾਰ ਵੱਲੋਂ ਜਿਹੜਾ ਜਿਹਦਾ ਪਿਛੋਕੜ ਮਤਲਬ ਕਿ ਉਸ ਘੋਲ ਨਾਲ ਰਿਹਾ ਜਿਹੜਾ ਪੰਜਾਬ ਦੇ ਲੰਮੇ ਸਮੇਂ।
ਹੂੰ
ਸੋ ਉਸ ਪਰਿਵਾਰ ਨੇ ਜਦੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਤੇ ਉਸ ਤੋਂ ਬਾਅਦ ਉਸ ਪਰਿਵਾਰ ਨੂੰ ਸਰੋਪਾਉ ਭੇਟ ਕਰਨ ਦੀ ਵਾਰੀ ਆਈ ਤੇ ਵੱਖ-ਵੱਖ ਨੁਮਾਇੰਦਿਆਂ ਨੇ, sgpc ਦਿਆਂ ਨੇ, ਹੋਰ ਸਿੱਖ ਨੁਮਾਇੰਦਿਆਂ ਨੇ ਜਦੋਂ ਉਹਨਾਂ ਨੂੰ ਸਰੋਪਾ ਵੀ ਦਿੱਤੇ, ਉਸੇ ਦਰਮਿਆਨ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਸਰੋਪਾਉ ਭੇਟ ਕਰਨ ਲੱਗੇ ਤਾਂ ਪਰਿਵਾਰ ਨੇ ਹੱਥ ਜੋੜ ਕੇ ਮਨਾ ਕਰਤਾ ਕਿ ਜਥੇਦਾਰ ਸਾਹਿਬ, ਥੋਤੋਂ ਸਰੋਪਾ ਨਹੀਂ ਲੈਣਾ ਕਿਉਂਕਿ ਤੁਸੀਂ ਪ੍ਰਮਾਣਿਤ ਨਹੀਂ ਹੋ।
ਹੂੰ ਹੂੰ
ਇਹ ਘਟਨਾ ਬਹੁਤ ਅਹਿਮ ਹੈ ਅੱਜ ਪੰਥ ਦੇ ਹਵਾਲੇ ਨਾਲ ਜੇਕਰ ਦੇਖਣੀ ਹੋਵੇ ਕਿ ਨਹੀਂ ਤਾਂ ਜਥੇਦਾਰ ਸਾਹਿਬ ਤੋਂ ਸਰੋਪਾਉ ਲੈਣਾ ਕਿੰਨਾ ਮਾਣ ਤੇ ਸਨਮਾਨ ਵਾਲਾ ਪਲ ਮੰਨਿਆ ਜਾਂਦਾ ਸੀ। ਅੱਜ ਜੇਕਰ ਇੱਕ ਪਰਿਵਾਰ ਇਨਕਾਰ ਕਰ ਰਿਹਾ, ਇਹਦੇ ਲਈ ਸ਼੍ਰੋਮਣੀ ਕਮੇਟੀ ਨੂੰ ਸੋਚਣਾ ਪੈਣਾ ਕਿ ਸਥਿਤੀ ਕਿਉਂ ਆ ਗਈ।
ਜੀ,
ਇਹਦੇ ਲਈ ਅਕਾਲੀ ਦਲ ਬਾਦਲ ਧਿਰ ਨੂੰ ਸੋਚਣਾ ਪੈਣਾ ਕਿ ਇਹ ਹਾਲਾਤ ਕਿਉਂ ਪੈਦਾ ਹੋ ਗਏ, ਇੱਥੋਂ ਤੱਕ ਸਥਿਤੀ ਕਿਉਂ ਆਈ।
ਹੂੰ
ਇੱਕ ਪਾਸੇ ਧਾਮੀ ਸਾਹਿਬ ਜਿੱਦਣ ਦੇ ਵਾਪਸ ਆਏ ਨੇ ਉਦਣ ਦੇ ਲੱਭ ਰਹੇ ਨੇ ਲਗਾਤਾਰ ਘਰ ਘਰ ਜਾ ਕੇ ਕਿ ਜੀ ਕੋਈ ਪ੍ਰਮਾਣਿਤ ਧਿਰ ਮਿਲ ਜਵੇ ਜਿਹਨੂੰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾ ਦਈਏ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਸੰਭਾਲਦੇ ਰਹਿਣ। ਜਿਨ੍ਹਾਂ ਨੂੰ ਤੁਸੀਂ ਟੇਕ ਸਿੰਘ ਬਾਬਾ ਟੇਕ ਸਿੰਘ ਧਨੌਲਾ ਨੂੰ ਲਾਇਆ ਸੀ ਦਮਦਮਾ ਸਾਹਿਬ ਦਾ ਜਥੇਦਾਰ, ਉਹਨਾਂ ਨੇ ਅਜੇ ਤੱਕ ਸੇਵਾ ਸੰਭਾਲੀ ਨਹੀਂ, ਤੇ ਜਿਨ੍ਹਾਂ ਦੇ ਦਰਾਂ ਤੇ ਤੁਸੀਂ ਜਾ ਕੇ ਅਕਾਲ ਤਖਤ ਸਾਹਿਬ ਦੇ ਲਈ ਬੇਨਤੀ ਕਰ ਰਹੇ ਹੋ ਆ ਨਹੀਂ ਰਹੇ।
ਹੂੰ
ਨਹੀਂ ਤਾਂ ਕੌਮ ਦੇ ਨੁਮਾਇੰਦੇ ਮਾਣ ਮਹਿਸੂਸ ਕਰਨ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਮਿਲ ਰਹੀ ਆ।